ਲੈ ਵੀ ਮਿੱਤਰੋ, ਤੁਹਾਨੂੰ ਘਰ ਦਿਖਾਉਣੇ ਆ, ਉਹ ਘਰ ਨੇ ਜਿਹੜੇ ਸਕੂਨ ਵਾਲੇ ਹੁੰਦੇ ਸੀਗੇ। ਤਾਂ ਇਹ ਇੱਕ 58 ਸਾਲ ਪੁਰਾਣਾ ਘਰ ਹੈ। ਜਿਹੜੇ ਘਰ ਨੂੰ ਇਸ ਨੇ ਪਾਇਆ ਸੀ, ਉਹਦੀ ਪੈਨਸ਼ਨ ਲੱਗਣ ਵਾਲੀ ਹੋ ਗਈ, ਉਹ ਬਜ਼ੁਰਗ ਹੋ ਗਏ, ਪਰ ਇਹ ਘਰ ਜਿਉਂ ਦਾ ਤਿਉਂ ਖੜ੍ਹਾ ਹੈ। ਵੱਡੇ ਦਰਵਾਜ਼ਿਆਂ ਵਾਲੇ ਘਰ ਜਿਹੜੇ ਪਹਿਲਾਂ ਇਸ ਤਰ੍ਹਾਂ ਦੇ ਹੁੰਦੇ ਸੀ, ਡਬਲ ਇਹਦੇ ਦਰਵਾਜ਼ੇ ਹੈ, ਇੱਕ ਪਹਿਲਾਂ ਖੁੱਲ੍ਹਦਾ ਹੈ, ਇੱਕ ਬਾਅਦ ਦੇ ਵਿੱਚ ਖੁੱਲ੍ਹਦਾ ਹੈ। ਇਹ ਉਹੀ ਘਰ ਹੈ ਜਿੱਥੇ ਕਈ ਗਾਣਿਆਂ ਤੋਂ ਲੈ ਕੇ ਫਿਲਮਾਂ ਤੱਕ ਸ਼ੂਟਿੰਗ ਹੋ ਚੁੱਕੀ ਹੈ। 1967 ਦੇ ਵਿੱਚ ਇਹ ਘਰ ਹੈ ਜਿਹੜਾ ਬਣਿਆ ਸੀਗਾ। ਅੱਜ ਇਹਨੂੰ 58 ਸਾਲ ਹੈ ਜਿਹੜੇ ਹੋ ਚੁੱਕੇ ਹੈ। ਤੇ ਜਿਹੜੇ ਅੱਜ ਕੱਲ੍ਹ ਆਪਾਂ ਕੋਠੀਆਂ ਪਾਉਂਦੇ ਆ, ਉਹ ਇਹਦੇ ਮੁਕਾਬਲੇ ਕੋਹਾਂ ਦੂਰ ਨੇ। ਪੁਰਾਣੇ ਜਿਹੜੇ ਘਰ ਹੁੰਦੇ ਸੀਗੇ, ਉਹ ਸ਼ੁਰੂ ਹੋਣ ਤੋਂ ਪਹਿਲਾਂ ਦਰਵਾਜ਼ਾ ਸ਼ੁਰੂ ਹੁੰਦਾ ਸੀ, ਬਾਅਦ ਦੇ ਵਿੱਚ ਘਰ ਸ਼ੁਰੂ ਹੁੰਦਾ ਸੀ। ਤਾਂ ਉੱਤੇ ਵਾਲਾ ਡਿਜ਼ਾਈਨ ਜਿਹੜਾ ਪਹਿਲਾਂ ਵੀ ਪ੍ਰਚਲਿਤ ਸੀ ਤੇ ਮੁੜ ਤੋਂ ਫੇਰ ਪ੍ਰਚਲਿਤ ਹੋ ਗਿਆ। ਅੱਜ ਕੱਲ੍ਹ ਆਪਾਂ ਕੋਠੀਆਂ ਦੇ ਬਨੇਰਿਆਂ ਉੱਤੇ ਜਾਲੀਦਾਰ ਜਿਹੜੇ ਬਨੇਰੇ ਆ, ਉਹ ਲੱਗੇ ਦੇਖਦੇ ਆ। ਪੁਰਾਣੇ ਸੀਮੈਂਟ ਦੇ ਵਿੱਚ ਜਿਹੜਾ ਦਮ ਸੀ, ਉਹ ਅੱਜ ਦੇ ਨਵੇਂ ਸੀਮੈਂਟ ਦੇ ਵਿੱਚ ਨਹੀਂ ਹੈਗਾ। ਇਹ ਘਰ ਦੱਸਿਆ ਜਾ ਰਿਹਾ ਹੈ ਕਿ ਚੂਨੇ ਦਾ ਜਿਹੜਾ ਬਣਿਆ ਹੋਇਆ, ਕਿਤੋਂ ਖਲੇਪੜ ਤੱਕ ਨਹੀਂ ਲਿਆ, ਨਾ ਹੀ ਕਿਤੇ ਕੋਈ ਤੇੜ ਆਈ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦਰਵਾਜ਼ਾ ਦਿਖਾਉਂਦੇ ਆ, ਜਿਹੜਾ ਲੱਕੜ ਦੇ ਬਾਲਿਆਂ ਤੇ ਪਿਆ ਹੈ, ਪੁਰਾਣੇ ਜਿਹੜੇ ਗਾਡਰ ਹੁੰਦੇ ਸੀ, ਇਹਨਾਂ ਤੇ ਪਿਆ ਹੋਇਆ ਹੈ। ਅੱਜ ਕੱਲ੍ਹ ਜਿੱਡਾ ਕੁ ਆਪਾਂ ਘਰ ਬਣਾਉਣੇ ਆ, ਓਡਾ ਉਸ ਸਮੇਂ ਜਿਹੜਾ ਲੋਕ ਦਰਵਾਜ਼ਾ ਬਣਾਉਂਦੇ ਸੀ। ਖੁੱਲ੍ਹਾ, ਹਵਾਦਾਰ, ਖਿੜਕੀਆਂ ਵਾਲਾ, ਕਿੰਨੀਆਂ ਹੀ ਖਿੜਕੀਆਂ ਜਿਹੜੀਆਂ ਇਸ ਦਰਵਾਜ਼ੇ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੀਆਂ। ਨਾ ਤਾਂ ਇੱਥੇ ਕੂਲਰ ਦੀ ਲੋੜ ਪੈਂਦੀ ਸੀ ਤੇ ਨਾ ਪੱਖੇ ਦੀ। ਪੱਖੀਆਂ ਵਾਲਾ ਸਮਾਂ ਸੀ, ਪੱਖੀਆਂ ਸਿਰਹਾਣੇ ਹੁੰਦੀਆਂ ਸੀ, ਪਰ ਕਦੇ ਕਦਾਈ ਪੱਖੀਆਂ ਦੀ ਝੱਲ ਵੱਜਦੀ ਸੀ, ਕਿਉਂਕਿ ਇਹ ਦਰਵਾਜ਼ੇ ਸੀ ਜਿਹੜੇ ਬਹੁਤ ਜ਼ਿਆਦਾ ਠੰਡੇ ਹੁੰਦੇ ਸੀ। ਆਹ ਸੰਦੂਕ ਦੇਖ ਲਿਆ ਤੁਸੀਂ ਨੇ, ਸੰਦੂਕ ਉਸੇ ਵੇਲੇ ਦਾ ਹੀ ਇਸ ਦਰਵਾਜ਼ੇ ਦੇ ਵਿੱਚ ਪਿਆ ਹੈ। ਇਸ ਘਰ ਦੇ ਮਾਲਕ ਹੈ ਜਿਹੜੇ, ਉਹ ਬਾਹਰਲੀ ਕੰਟਰੀ ਚਲੇ ਗਏ, ਪਰ ਮਕਾਨ ਸਾਂਭ ਸੰਭਾਲ 'ਚ ਹੈ। ਇੱਥੇ ਉਸੇ ਤਰ੍ਹਾਂ ਹੀ ਜਿਹੜਾ ਮਕਾਨ ਖੜ੍ਹਿਆ ਹੈ। ਕਿਤੋਂ ਵੀ ਇਹ ਨਹੀਂ ਹੈਗਾ ਕਿ ਇਹ ਮਕਾਨ ਹੈ ਜਿਹੜਾ ਖੰਡਰ ਹੋ ਗਿਆ। ਆਹ ਛੋਟਾ ਜਿਹਾ ਸੰਦੂਕ ਹੈ, ਇਹਦੇ ਵਿੱਚ ਹੀ ਸਟੋਰ ਬਣਾਇਆ ਗਿਆ ਹੈ। ਵਿੱਚ ਹੀ ਤੁਹਾਨੂੰ ਅੱਗੇ ਜਿਹੜੀਆਂ ਖੁਰਲੀਆਂ ਦਿਖਾਵਾਂਗੇ, ਕਿਉਂਕਿ ਉਦੋਂ ਡੰਗਰ ਪਸ਼ੂ ਸੀ ਜਿਹੜੇ ਉਹ ਘਰਾਂ ਦੇ ਵਿੱਚ ਹੀ ਹੁੰਦੇ ਸੀ। ਅੱਜ ਕੱਲ੍ਹ ਟਾਵੇਂ ਟਾਵੇਂ ਘਰਾਂ 'ਚ ਰਹਿ ਗਏ, ਨਹੀਂ ਬਾਗਲ ਦੇ ਵਿੱਚ ਅਲੱਗ ਪਸ਼ੂ ਜਿਹੜੇ ਲੋਕ ਉਹ ਬੰਨ੍ਹਣ ਲੱਗ ਗਏ। ਤਾਂ ਆਹ ਸਾਰੀਆਂ ਖੁਰਲੀਆਂ ਉਸ ਸਮੇਂ ਬਣੀਆਂ ਹੋਈਆਂ ਸੀ। ਇੱਥੇ ਜਿਹੜੇ ਡੰਗਰ ਪਸ਼ੂ ਬੰਨ੍ਹੇ ਜਾਂਦੇ ਸੀ ਤੇ ਨਾਲ ਹੀ ਰਾਖੀ ਲਈ ਉੱਥੇ ਮੰਜੇ ਡਾਹ ਕੇ ਬੈਠਿਆ ਵੀ ਜਾਂਦਾ ਸੀ। ਆਂਢ ਗੁਆਂਢ ਪੁਰਾਣੇ ਸਮੇਂ ਦੇ ਵਿੱਚ ਚੰਗਾ ਹੁੰਦਾ ਸੀ। ਸਾਰੇ ਕੰਮਕਾਰ ਸਮੇਂ ਨਾਲ ਨਿਬੇੜ ਕੇ ਇਹਨਾਂ ਦਰਵਾਜ਼ਿਆਂ ਦੇ ਵਿੱਚ ਆ ਕੇ ਬਹਿੰਦੇ ਸੀ, ਹਾਸੇ ਠੱਠੇ ਮਖੌਲ ਕਰਦੇ ਸੀ।
ਕੰਮਾਂ ਦੀਆਂ ਗੱਲਾਂ ਕਰਦੇ ਸੀ, ਕਬੀਲਦਾਰੀ ਦੀਆਂ ਗੱਲਾਂ ਕਰਦੇ ਸੀ, ਆਹ ਕਰਨਾ ਹੈ, ਉਹ ਕਰਨਾ ਹੈ, ਇਹ ਆਮ ਗੱਲਾਂ ਉਦੋਂ ਕਰਦੇ ਸੀ। ਭਾਈਚਾਰਕ ਸਾਂਝ ਕਹਿ ਲਓ ਬਹੁਤ ਵਧੀਆ ਸੀ ਅੱਜ ਦੇ ਮੁਕਾਬਲੇ। ਤਾਂ ਇਹ ਖੁੱਲ੍ਹਾ ਡੁੱਲ੍ਹਾ ਦਰਵਾਜ਼ਾ ਅੱਜ ਕੱਲ੍ਹ ਆਮ ਘਰ ਦੇ ਥਾਂ ਜਿੰਨਾ ਹੈ, ਇੰਨੇ ਥਾਂ 'ਚ ਅੱਜ ਕੱਲ੍ਹ ਅਗਲਾ ਕੋਠੀ ਹੈ ਜਿਹੜੀ ਪਾ ਲੈਂਦਾ। ਕੋਠੀ ਦੀ ਵੀ ਆਪਾਂ ਘਰ ਦੀ ਮਿਆਦ ਅੱਜ ਕੱਲ੍ਹ 20 ਤੋਂ 30 ਸਾਲ ਰੱਖਦੇ ਹਾਂ, ਪਰ ਇਹ ਸਾਹਮਣੇ ਤੁਹਾਡੇ ਘਰ ਪਿਆ ਜਿਹੜਾ 58 ਸਾਲਾਂ ਤੋਂ ਚਟਾਨ ਵਾਂਗ ਖੜ੍ਹਾ। ਹੁਣ ਇਹ ਘਰ ਹੈ ਜਿਹੜਾ ਤੁਹਾਨੂੰ ਉਹ ਅੰਦਰੋਂ ਦਿਖਾਉਂਦੇ ਆ। ਫਰੰਟ ਦੇਖ ਕੇ ਘਰ ਦਾ ਜਿਹੜਾ ਉਹ ਸਕੂਨ ਮਿਲਦਾ ਹੈ। ਤਾਂ ਪੁਰਾਣੇ ਗਿੱਟੀਆਂ ਨਾਲ ਰੋਕਣ ਵਾਲੇ ਇਹਦੇ ਵਿੱਚ ਦਰਵਾਜ਼ੇ ਲੱਗੇ ਹੋਏ ਹੈ। ਤਾਂ ਘਰ ਦੀ ਆ ਤੁਸੀਂ ਛੱਤ ਦੇਖ ਸਕਦੇ ਹੋ, ਡਾਟਾਂ ਵਾਲੀਆਂ ਇਹਦੇ ਵਿੱਚ ਨੇ ਜਿਹੜੀਆਂ ਛੱਤਾਂ ਨੇ, ਪੁਰਾਣੀ ਫਿਟਿੰਗ, ਪੁਰਾਣੀਆਂ ਟਿਊਬਾਂ। ਤੇ ਇੱਕ ਹੋਰ ਤੁਹਾਨੂੰ ਖਾਸ ਗੱਲ ਇਹਦੇ ਵਿੱਚ ਦਿਖਾਵਾਂਗੇ, ਮੋਰੀਆਂ ਦੇਖ ਲਓ, ਰੋਸ਼ਨਦਾਨ ਦੇਖ ਲਓ ਕਮਰੇ 'ਚ ਦੋ ਦੋ। ਤੇ ਆ ਊਸ਼ਾ ਕੰਪਨੀ ਦੀ ਪੁਰਾਣੇ ਡਿਜ਼ਾਈਨ ਦੀ ਜਿਹੜੀ ਸਪੀਡ ਹੈ, ਸਪੀਡ ਘੱਟ ਵੱਧ ਕਰਨ ਵਾਲੀ ਸੁੱਚ ਹਜੇ ਮੌਜੂਦ ਹੈ। ਤੇ ਇੱਕ ਆ ਫੋਟੋ ਗੋਲਡਨ ਟੈਂਪਲ ਅੰਮ੍ਰਿਤਸਰ ਦੀ ਪੁਰਾਣੇ ਸਮੇਂ ਦੇ ਫਰੇਮ ਵਿੱਚ ਜੜੀ ਹੋਈ ਹੈ। ਤੇ ਆ ਇੱਕ ਵੱਡਾ ਹਾਲ ਰੂਪ ਕਮਰਾ ਆਪਾਂ ਜਿਹਨੂੰ ਕਹਿ ਸਕਦੇ ਹਾਂ, ਜਿਹਦੇ ਵਿੱਚ ਡਬਲ ਪੱਖੇ ਲੱਗੇ ਹੈ। ਤੇ ਸਭ ਤੋਂ ਪਹਿਲੀ ਗੱਲ ਆ ਪਰਿਵਾਰ ਸੀ ਉਹਨਾਂ ਦਾ, ਤੇ ਬੈਠਣ ਨੂੰ ਸੋਫੇ ਲੱਗੇ ਹੈ। ਆਹ ਰਸੋਈ ਆ ਗਈ, ਰਸੋਈ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਕਿਤੋਂ ਵੀ ਤੁਹਾਨੂੰ ਇਹ ਇਮਾਰਤ ਹੈ ਜਿਹੜੀ ਉਹ ਖੰਡਰ ਨਹੀਂ ਮਿਲੂਗੀ। 58 ਸਾਲ ਪੁਰਾਣਾ ਮਕਾਨ ਇਹ ਲੱਗਦਾ ਹੀ ਨਹੀਂ। ਹਰੇਕ ਕਮਰੇ ਦੇ ਵਿੱਚ ਦੋ ਦੋ ਰੋਸ਼ਨਦਾਨ ਹੈ। ਪੁਰਾਣੀ ਫਿਟਿੰਗ ਅੱਜ ਵੀ ਮੌਜੂਦ ਹੈ। ਫਿਟਿੰਗ ਥੋੜ੍ਹੀ ਜਿਹੀ, ਕਿਉਂਕਿ ਲੱਕੜ ਹੁੰਦੀ ਹੈ, ਲੱਕੜ ਛੇਤੀ ਖਰਾਬ ਹੋ ਜਾਂਦੀ ਹੈ, ਤਾਂ ਇਹ ਜ਼ਰੂਰ ਥੋੜ੍ਹੀ ਜਿਹੀ ਉਖੜੀ ਹੈ। ਬਾਕੀ ਤੁਸੀਂ ਕਮਰਾ ਦੇਖ ਲਓ, ਅੱਜ ਦੇ ਮੁਕਾਬਲੇ ਜਿਹੜੇ ਅੱਜ ਦੇ ਮਕਾਨ ਨੇ ਉਹਨਾਂ ਵਰਗੇ ਪਏ ਹੈ। ਇਸ ਤੋਂ ਬਾਅਦ ਵਿਚਕਾਰ ਇਹਦੇ ਚੜ੍ਹਦੀਆਂ ਨੇ ਪੌੜੀਆਂ। ਪੌੜੀਆਂ ਦੇ ਅੱਗੇ ਦੋ ਰਸਤੇ ਹੈ, ਇੱਕ ਸੱਜੇ ਅਤੇ ਇੱਕ ਖੱਬੇ। ਇਹ ਸੱਜੇ ਵਾਲਾ ਪਾਸਾ ਆ ਗਿਆ, ਇੱਥੇ ਵੀ ਇੱਕ ਲੱਕੜ ਦਾ ਗੇਟ ਲੱਗਿਆ, ਛੱਤ ਤੇ ਜਾਣ ਵਾਸਤੇ ਬੰਦ ਹੁੰਦਾ, ਅੱਜ ਕੱਲ੍ਹ ਆਪਾਂ ਖੁੱਲ੍ਹੀ ਰੱਖਦੇ ਹਾਂ। ਤੇ ਫਿਰ ਦੂਸਰਾ ਅੱਗੇ ਜਾ ਕੇ ਖੱਬੇ ਪਾਸੇ ਹੈ, ਇਹ ਵੀ ਇਸ ਘਰ ਦੀ ਛੱਤ ਤੇ ਹੈ ਜਿਹੜਾ ਜਾਂਦਾ, ਕਿਉਂਕਿ ਮਕਾਨ ਹੈ ਜਿਹੜਾ ਉਹ ਬਹੁਤ ਵੱਡਾ ਹੈ। ਤਾਂ ਇੱਥੇ ਵੀ ਲੱਕੜ ਦੇ ਤਖਤੇ ਲਾ ਕੇ ਇਸ ਨੂੰ ਬੰਦ ਕਰਿਆ ਹੋਇਆ। ਉਸ ਸਮੇਂ ਵੀ ਜਵਾਕ ਹੈ ਜਿਹੜੇ ਉਹ ਛੱਤਾਂ ਤੇ ਨਾ ਜਾਣ, ਛੋਟੇ ਹੁੰਦੇ ਜਵਾਕ ਡਿੱਗ ਜਾਂਦੇ ਹੈ, ਤਾਂ ਉਸ ਸਮੇਂ ਵੀ ਇਹ ਜਿਹੜਾ ਬੰਦ ਕੀਤੇ ਜਾਂਦੇ ਸੀ ਦਰਵਾਜ਼ੇ ਲਾ ਕੇ। ਤਾਂ ਇਹ ਸਾਰੀਆਂ ਪੌੜੀਆਂ ਦਾ ਦ੍ਰਿਸ਼ ਹੈ ਜਿਹੜੀਆਂ ਇਸ ਘਰ ਦੇ ਛੱਤ ਤੇ ਜਾਂਦੀਆਂ ਨੇ। ਇਸ ਤੋਂ ਬਾਅਦ ਤੁਹਾਨੂੰ ਹੋਰ ਵੀ ਜਿਹੜਾ ਇਹ ਘਰ ਦਿਖਾ ਦਿੰਦੇ ਹਾਂ। ਆ ਇਹਦਾ ਬਾਹਰਲਾ ਫਰੰਟ ਆ ਗਿਆ, ਬਾਹਰ ਵੀ ਡਿਜ਼ਾਈਨ ਬਣਾਏ ਜਾਂਦੇ ਸੀਗੇ। ਕਮਰਿਆਂ ਦੇ ਗੇਟ ਜਿਹੜੇ ਬਾਹਰ ਵੀ ਗਲੀ ਦੇ ਵਿੱਚ ਖੁੱਲ੍ਹਦੇ ਸੀ, ਆਸੇ-ਪਾਸੇ ਤੋਂ ਕ੍ਰੋਸ ਹੁੰਦੇ ਸੀ। ਹਰੇਕ ਕਮਰੇ 'ਚ ਦੋ ਰੋਸ਼ਨਦਾਨ ਲਾਉਣੇ। ਤਾਂ ਉਸ ਸਮੇਂ ਦਾ ਡਿਜ਼ਾਈਨ ਜਿਹੜਾ ਅੱਜ ਵੀ ਮੌਜੂਦ ਹੈ, ਇਹ 'ਤੇ ਥੋੜ੍ਹੀ ਰਿਪੇਅਰ ਜਿਹੜੀ ਕੀਤੀ ਹੋਈ ਹੈ।
ਤਾਂ ਅੱਗੇ ਛੋਟਾ ਰੂਮ ਆ ਜਾਂਦਾ ਇਹਦੇ ਨਾਲ। ਇਹ ਵਾਲਾ ਜਿਹੜਾ ਰੂਮ ਸੀਗਾ, ਉਹ ਵੱਡਾ ਸੀਗਾ। ਇਹਦੇ ਵਿੱਚ ਕਿੰਨੇ ਜਾਣੇ ਜਿਹੜੇ ਬੈਠ ਸਕਦੇ ਆ। ਇੱਕ ਵੱਡਾ ਹਾਲ ਅੱਜ ਦੀ ਘੜੀ ਆਪਾਂ ਕਹਿ ਸਕਦੇ ਹਾਂ, ਪਰ ਲੋਬੀ ਕਹਿ ਦਿੰਦੇ ਹਾਂ ਬੈਠਣ ਵਾਸਤੇ, ਐਂ ਲਾ ਲਓ, ਜਾਂ ਡਰਾਇੰਗ ਰੂਮ ਕਹਿ ਲੈਂਦੇ ਹਾਂ। ਇਹ ਉਸ ਸਮੇਂ ਦਾ ਡਰਾਇੰਗ ਰੂਮ ਹੈ, ਬਹੁਤ ਵੱਡਾ ਇਹ। ਤਾਂ ਇਹ ਉਸ ਘਰ ਦੇ ਮੈਂਬਰ ਨੇ ਜਿਹੜੇ ਬਾਹਰ ਚਲੇ ਗਏ ਸੀਗੇ, ਉਹਨਾਂ ਦੀਆਂ ਫੋਟੋਆਂ ਇਸ ਘਰ ਦੇ ਵਿੱਚ ਅੱਜ ਵੀ ਮੌਜੂਦ ਨੇ। ਕੁਝ ਹੋਰ ਜ਼ਰੂਰੀ ਚਿੰਨ੍ਹ ਨੇ ਜਿਹੜੇ ਉਹ ਅੱਜ ਵੀ ਇੱਥੇ ਸੰਭਾਲੇ ਹੋਏ ਨੇ। ਸੋ ਕੋਈ ਘਰ ਦਾ ਕਿਰਾਇਆ ਨਹੀਂ ਲੈਂਦੇ ਇਹਦੇ ਵਿੱਚ, ਵੀ ਬਸ ਐਂ ਅਗਲਾ ਬਹਿ ਜਾਓ, ਸਾਫ਼ ਸਫਾਈ ਕਰ ਦਿਓ। ਤਾਂ ਇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਫੋਟੋਆਂ ਨੇ, ਖਾਸ ਕਰ ਉਹਨਾਂ ਦੇ ਉਸ ਸਮੇਂ ਦੇ ਡਿਜ਼ਾਈਨ ਨੇ ਹਰੇਕ ਕਮਰੇ ਦੇ ਵਿੱਚ। ਤਾਂ ਇਹਦੇ ਵਿੱਚ ਰੌਸ਼ਨਦਾਨ ਚੈੱਕ ਕਰ ਲਓ ਕਿੰਨੀ ਆ ਗਈ। ਤਿੰਨ ਤਾਂ ਰੌਸ਼ਨਦਾਨ ਇੱਕ ਸਾਈਡ ਤੋਂ ਹੀ ਆ ਗਏ, ਤਿੰਨ ਦੂਸਰੀ ਸਾਈਡ ਰਹਿ ਗਏ। ਇਸ ਵੱਡੇ ਡਰਾਇੰਗ ਰੂਮ ਦੇ ਵਿੱਚ ਛੇ ਹੈ ਜਿਹੜੇ ਹਵਾ ਕ੍ਰੋਸ ਹੋਣ ਵਾਸਤੇ, ਰੌਸ਼ਨੀ ਪੈਣ ਵਾਸਤੇ ਜਿਹੜੇ ਉਹ ਰੌਸ਼ਨਦਾਨ ਰੱਖੇ ਜਾਂਦੇ ਸੀ। ਤਾਂ ਹੀ ਇਹ ਘਰ ਆ ਜਿਹੜੇ ਉਹ ਠੰਡੇ ਹੁੰਦੇ ਸੀ। ਇਹ ਘਰਾਂ ਦੇ ਵਿੱਚ ਏਸੀ ਲਾਉਣ ਦੀ ਹੈ ਜਿਹੜੀ ਉਹ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਮਕਾਨ ਠੰਡੇ ਹੀ ਇੰਨੇ ਹੁੰਦੇ ਸੀ ਅੱਜ ਦੇ ਮਕਾਨਾਂ ਮੁਕਾਬਲੇ। ਅੱਜ ਦੇ ਮਕਾਨ ਬੇਸ਼ੱਕ ਬਾਹਰੋਂ ਦੇਖਣ ਨੂੰ ਸੋਹਣੇ ਲੱਗਦੇ ਆ, ਅੰਦਰ ਆਪਾਂ ਮਹਿੰਗਾ ਮਟੀਰੀਅਲ ਲਾ ਲੈਂਦੇ ਹਾਂ, ਪਰ ਆਪਾਂ ਨੂੰ ਆਹ ਘਰਾਂ ਵਾਲਾ ਸਕੂਨ ਹੈ ਜਿਹੜਾ ਉਹਨਾਂ ਮਕਾਨਾਂ ਦੇ ਵਿੱਚ ਨਹੀਂ ਮਿਲਦਾ, ਉਹਨਾਂ ਕੋਠੀਆਂ ਦੇ ਵਿੱਚ ਨਹੀਂ ਮਿਲਦਾ। ਇਹ ਸਕੂਨ ਵਾਲੇ ਘਰ ਨੇ। ਜਿਵੇਂ ਵੀ ਤੁਸੀਂ ਇਸ ਘਰ ਦੇ ਵਿੱਚ ਜਾਓਗੇ, ਤੁਹਾਨੂੰ ਸਕੂਨ ਮਿਲੂ, ਤੁਹਾਡਾ ਜੀਅ ਕਰੂ ਕਿ ਮੈਂ ਦਰਵਾਜ਼ੇ ਦੇ ਵਿੱਚ ਮੰਜਾ ਡਾਹ ਕੇ ਪਵਾਂ, ਇਸ ਘਰ ਦੇ ਵਿੱਚ ਮੈਂ ਰਹਾਂ। ਤਾਂ ਸਕੂਨ ਵਾਲੇ ਘਰ ਅਸਲ ਦੇ ਵਿੱਚ ਇਹ ਹੁੰਦੇ ਸੀ, ਇਹਨਾਂ ਨੂੰ ਹੀ ਹੈ ਜਿਹੜਾ ਘਰ ਕਿਹਾ ਜਾਂਦਾ ਸੀ। ਇਸ ਤੋਂ ਬਾਅਦ ਤਾਂ ਹੁਣ ਕੋਠੀਆਂ ਵਾਲਾ ਜ਼ਮਾਨਾ ਆ ਗਿਆ। ਹੁਣ ਕੋਈ ਐਂ ਨਹੀਂ ਕਹਿੰਦਾ ਮੈਂ ਘਰ ਪਾਉਣਾ। ਹੁਣ ਉਹ ਐਂ ਕਿਹਾ ਜਾਂਦਾ ਹੈ ਕਿ ਮੈਂ ਤਾਂ ਜੀ ਕੋਠੀ ਪਾਉਣੀ ਹੈ, ਮੈਂ ਨਕਸ਼ਾ ਬਣਾ ਲਿਆ ਜੀ, ਮੈਂ ਨਕਸ਼ਾ ਪਾਸ ਕਰਾ ਲਿਆ, ਅਸੀਂ ਪਸੰਦ ਕਰ ਲਿਆ, ਉੱਤੇ ਅਸੀਂ ਆਹ ਡਿਜ਼ਾਈਨ ਪਾਉਣਾ, ਥੱਲੇ ਅਸੀਂ ਆਹ ਡਿਜ਼ਾਈਨ ਪਾਉਣਾ। ਪਰ ਕਿਤੇ ਨਾ ਕਿਤੇ ਸਕੂਨ ਜਿਹੜਾ ਮਿਲਦਾ ਸੀ, ਉਹ ਇਹਨਾਂ ਘਰਾਂ ਦੇ ਵਿੱਚ ਮਿਲਦਾ ਸੀ। ਉਹ ਸਕੂਨ ਵੀ ਉੱਡ ਗਿਆ, ਉਹ ਸਮਾਂ ਵੀ ਉੱਡ ਗਿਆ, ਉਹ ਪਲ ਵੀ ਉੱਡ ਗਏ, ਉਹ ਸਾਡੀ ਭਾਈਚਾਰਕ ਸਾਂਝ ਵੀ ਉੱਡ ਗਈ, ਉਹ ਲੋਕ ਵੀ ਚਲੇ ਗਏ, ਉਹ ਹਾਸੇ ਡਿੱਠੇ ਤੇ ਮਖੌਲ ਵੀ ਚਲੇ ਗਏ।